ਦੇਹੁ ਜੀਆ।
ਚਲੋ ਜੀ।
ਗੋਬਿੰਦ ਮਿਲਣ ਕੀ ਇਹ ਤੇਰੀ ਬੜੀ। ਹਜ਼ੂਰ ਨੇ ਤੀਸਰਾ ਬਚਨ ਕੀਤਾ ਕਿ ਜੇਕਰ ਸਰੀਰ ਮੁੱਦਤਾਂ ਬਾਅਦ ਮਿਲਿਆ ਹੈ ਤਾਂ ਸਰੀਰ ਮਿਲਣ ਦਾ ਅਰਥ ਹੈ ਕਿ ਤੂੰ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜ ਗਿਆ। ਸਤਿਗੁਰੂ ਨੇ ਕਿਰਪਾ ਕੀਤੀ, ਤਿੰਨ ਮਨੁੱਖੀ ਜਿਸਮ ਦੀਆਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਬਿਨ ਬਿਰਥਾ ਸਭ ਹੀ ਮਾਨ। ਅਸੀਂ ਸਮਝਦੇ, ਪਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਤਿੰਨੇ ਹੀ ਬੇਕਾਰ ਹਨ। ਵੈਸੇ ਤਾਂ ਇਕੱਲਾ ਮਨੁੱਖ ਹੀ ਨਹੀਂ, ਜੋ ਕੁਝ ਪਿਆਰੇ ਵਾਹਿਗੁਰੂ ਜੀ ਨੇ ਸਿਰਜਿਆ ਹੈ, ਪਰ ਜਿਉਂ-ਜਿਉਂ ਮੌਤ ਨੇੜੇ ਆਉਂਦੀ ਹੈ, ਤਿਉਂ-ਤਿਉਂ ਉਸ ਦੀ ਪਕੜ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੀ। ਉਦਾਹਰਣ ਦੇ ਤੌਰ ਤੇ ਅਸੀਂ ਰੁੱਖਾਂ ਦੇ ਫਲ ਦੇਖਦੇ ਹਾਂ। ਜਦੋਂ ਟਾਹਣੀ ਨੂੰ ਬੂਰ ਲੱਗਦਾ ਏ, ਫਲ ਸ਼ੁਰੂ ਹੋ ਜਾਂਦਾ ਹੈ। ਉਹ ਬੂਰ ਬਿਲਕੁਲ ਟਾਹਣੀ ਦੇ ਨਾਲ ਜੁੜਿਆ। ਸਮਾਂ ਪਾ ਕੇ ਉਸ ਨੂੰ ਫਲ ਦਾ ਵਿਕਾਸ ਹੋਇਆ, ਉਹ ਫਲ ਥੋੜ੍ਹਾ ਜਿਹਾ ਟਾਹਣੀ ਤੋਂ ਦੂਰੀ ਬਣਾਉਣ ਲੱਗਾ। ਦੇ ਬਾਵਜੂਦ ਵੀ ਗਹਿਰੀ ਰਾਤ ਪੈ ਜਾਏ ਤੇ ਵਾਪਸ ਮੁੜਦਾ ਹੈ। ਖੇਡ ਤੋਂ ਬਾਅਦ ਇਸ ਦਾ ਰਸ ਤਬਦੀਲ ਹੋ ਗਿਆ, ਜੋਬਨ ਦੀ ਦਹਿਲੀਜ਼ ਤੇ ਪੈਰ ਰੱਖਿਆ, ਇਸਨੇ ਤਾਂ ਬੱਚਿਆਂ ਵਾਲੀ ਖੇਡ ਹੋਰ ਵਧੀ ਗਈ। ਸਾਈਂ ਦੀ ਯਾਦ ਨਹੀਂ ਸੀ, ਪਰਮਾਤਮਾ ਦੀ ਬੰਦਗੀ ਨਹੀਂ ਸੀ। ਜਦੋਂ ਇਨਸਾਨ ਤੇ ਬੁਢੇਪਾ ਆਇਆ ਤਾਂ ਚਾਹੀਦਾ ਤਾਂ ਇਹ ਸੀ, ਹੁਣ ਕੇਸ ਚਿੱਟੇ ਹੋ ਗਏ ਹਨ, ਫਲ ਪੱਕ ਗਿਆ ਏ, ਪੱਕੇ ਹੋਏ ਫਲ ਆਪਣੀ ਪਕੜ ਆਪ ਹੀ ਛੱਡ ਜਾਂਦੇ ਹਨ। ਪਰ ਇੱਥੇ ਤਾਂ ਪੱਕੇ ਹੋਏ ਫਲ ਜਿਹੜੇ ਪ੍ਰਵਾਨ ਹਨ, ਇਸ ਸੰਸਾਰ ਦੇ ਫਲ ਆਪਣੇ ਆਪ ਹੀ ਟਾਹਣੀ ਨੂੰ ਛੱਡ ਕੇ ਤੁਰ ਪੈਂਦਾ। ਮੇਰੇ ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਵਿੱਚ ਕਿਰਪਾ ਕੀਤੀ। ਬੁਢੇਪਾ ਬਾਬਾ ਫਰੀਦ ਦੇ ਕੁਝ ਬਚਨ ਹਨ, ਉਹਨਾਂ ਰਹਿੰਦੇ ਕੰਨ ਸੁਣ ਸੁਣ ਕੇ ਕੰਨਾਂ ਦੀ ਸੁਣਨ ਦੀ ਸ਼ਕਤੀ ਵੀ ਘਟ ਗਈ। ਸਾਖ ਪਕੰਦੀ ਆਈਆਂ ਹੋਰ ਕਰੇ ਦੀਵਾਨੀ। ਸ਼ਾਖਾਵਾਂ ਪੱਕ ਗਈਆਂ, ਫਲ ਪੱਕ ਗਏ ਤੇ ਰਸ ਇਸ ਦਾ ਤਬਦੀਲ ਹੋ ਗਿਆ। ਮੇਰੇ ਸਤਿਗੁਰੂ ਦੇ ਅੰਮ੍ਰਿਤ ਬਚਨਾਂ ਵਿੱਚ ਤਬਦੀਲ ਕਰਨਾ ਚਾਹੁੰਦੀ ਹੈ ਤਾਂ ਮੇਰੀਆਂ ਦੋ ਗੱਲਾਂ ਤੈਨੂੰ ਮੰਨਣੀਆਂ ਪੈਣਗੀਆਂ। ਜੇ ਮੇਰੇ ਨਾਲ ਤੁਰਨਾ ਏ ਤਾਂ ਜਿਵੇਂ ਮੈਂ ਮੁਸੱਲੇ ਤੇ ਬੈਠ ਕੇ ਰੱਬ ਨੂੰ ਜਪਦਾ, ਜਿਵੇਂ ਤਨ ਤੇ ਬਸਤਰ ਪਾਏ ਹਨ, ਇਹੋ ਜਿਹੇ ਬਾਹਰ ਫਕੀਰਾਂ ਵਾਲਾ ਵੇਸ਼ ਪਾਉਣ ਨੂੰ ਦਿਓ।
ਲੈ ਲਓ।
ਉਸ ਮਹਾਨ ਪਰਮੇਸ਼ਰ ਦਿਆ ਵੀ ਭਟਕਣਾ ਕਰ ਅਸੀਂ ਉਹਨਾਂ ਕੀਤਾ ਚੱਪਲ ਚੱਲਣ।
ਜਿੱਥੇ ਸਰੀਰ ਦੇ ਅੰਗਾਂ ਦੀ ਸ਼ਿਥਲਤਾ, ਨਿਰਬਲਤਾਈ ਅਤੇ ਸ਼ਕਤੀਹੀਣਤਾ ਹੈ, ਉੱਥੇ ਇਸ ਸ਼ਕਤੀਹੀਣਤਾ ਨੂੰ ਖਤਮ ਕਰਕੇ ਸ਼ਕਤੀ ਭਰਨ ਲਈ ਹਰ ਕਾ ਨਾਮ ਔਖਦ ਵੀ ਦਿੱਤਾ ਹੈ। ਦੋਨੋਂ ਪੱਖ ਹਨ। ਕਿਉਂ ਇੱਕ ਬਾਅਦ ਗੁਰੂ ਪੂਰਨ ਮੁਰਸ਼ਿਦ ਦੇ ਚਰਨਾਂ ਵਿੱਚ ਪਹੁੰਚਣਾ ਹੈ। ਸ਼ਬਦ ਦੀ ਆਵਾਜ਼ ਦੇ ਕੇ ਕਿਹਾ, ਬਜ਼ੁਰਗਾ, ਤੇਰਾ ਨੇ ਬਾਣੀ ਵਿੱਚ ਪੜ੍ਹਦੇ ਹਾਂ ਗਿਆਨ, ਧਿਆਨ ਤੇ ਸਿਮਰਨ। ਧਿਆਨ ਜਾਂ ਸਿਮਰਨ ਆਪਣੀ ਰਚਨਾ ਵਿੱਚ ਉਹਨਾਂ ਤਿੰਨਾਂ ਸ਼ਬਦਾਂ ਦੀ ਵਿਆਖਿਆ ਲਈ ਤਿੰਨ ਜੀਵਾਂ ਦੀਆਂ ਉਦਾਹਰਣਾਂ ਦਿੱਤੀਆਂ। ਉਹ ਮਨੁੱਖਾ ਜਨਮ ਤਨ ਵਾਲੇ ਨਹੀਂ, ਕਹਿੰਦੇ ਗੁਰੂ ਜਿਸ ਸਿੱਖ ਦੇ ਤਰੁੱਟ ਗੁਰੂ ਸ਼ਬਦ ਪਿੱਛੇ ਤੁਰ ਪੈਂਦਾ ਹੈ। ਸਿੱਖ ਕੋਲ ਗਿਆਨ ਕੋਇਲ ਵਰਗਾ ਚਾਹੀਦਾ।